ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਦਿਨ ਬਹੁਤ ਵਧੀਆ ਲੰਘਿਆ ਹੋਵੇਗਾ, ਕਿਉਂਕਿ ਚੋਣਾਂ ਦਾ ਰਿਜ਼ਲਟ ਜਿਹੜਾ ਉਹ ਆ ਚੁੱਕਾ ਤੇ ਅਨੰਦਪੁਰ ਸਾਹਿਬ ਤੋਂ ਝਾੜੂ ਵਾਲੇ ਤੇ ਬਾਕੀ ਸਾਰਿਆਂ ਤੋਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਠਿੰਡੇ ਤੋਂ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ, ਉਹ MP ਬਣੇ ਨੇ। ਬਹੁਤ ਬਹੁਤ ਧੰਨਵਾਦ ਸਾਰੀ sikh kom ਦਾ। ਤੇ ਆਪਾਂ ਅੱਜ ਸਵੇਰੇ ਪਹਿਲਾਂ ਬੀਬੀ ਨੇ ਬਣਾਈਆਂ ਪਰਮ ਦੇ ਨਾਲ ਰੋਟੀਆਂ ਤੇ ਆਪਾਂ ਲਿਆਣੀ ਸੀ ਸਕੂਟਰੀ ਸਰਵਿਸ ਕਰਾਉਣ ਦੇ ਲਈ ਬੰਗਿਆਂ ਨੂੰ, ਤੇ ਭਾਬੀ ਦੀ ਸਕੂਟਰੀ ਲੈ ਕੇ ਪਰਮ ਤੇ ਮੈਂ ਆਪਾਂ ਪਿੰਡ ਤੋਂ ਵਾਪਸ ਸਿੱਧਾ ਹੀ ਬੰਗਿਆਂ ਏਜੰਸੀ ਪਹੁੰਚਣਾ ਸੀਗਾ। ਤੇ ਅੱਜ ਇਲੈਕਸ਼ਨ ਬਹੁਤ ਰੁਚਕ ਜਿਹੜਾ ਬਣੀ ਰਹੀ ਤੇ ਫਿਰ ਪਰਮ ਨੇ ਨਾਲ ਅਸੀਂ ਸਕੂਟਰੀ ਲੈ ਕੇ ਬੰਗਿਆਂ ਨੂੰ ਆ ਗਏ। ਤੇ ਇਲੈਕਸ਼ਨ ਦੇ ਵਿੱਚ ਜਿਹੜਾ ਬਹੁਤ ਵਧੀਆ ਰੁਝਾਨ, ਝਾੜੂ ਹੋ ਗਿਆ ਤੀਲਾ ਤੀਲਾ, 13 ਦੀਆਂ ਗੱਲਾਂ ਕਰਦਾ ਕਰਦਾ ਵਿਚਾਰਾ 3 'ਤੇ ਸਿਮਟ ਗਿਆ। ਅਕਾਲੀ ਦਲ ਇੱਕ, ਕਿਉਂਕਿ ਅਕਾਲੀ ਦਲ ਦੀ ਜਿਹੜੀ ਛਵੀ ਆ ਉਹ ਝਾੜੂ ਨੇ ਖਰਾਬ ਕੀਤੀ ਆ, ਇਸ ਕਰਕੇ ਇੱਕ ਸੀਟ 'ਤੇ ਹੀ ਜਿਹੜਾ ਉਹ ਸਾਨੂੰ ਜਿਹੜਾ ਉਹਦਾ ਸੁਭਾਗ ਪ੍ਰਾਪਤ ਹੋਇਆ ਝਾੜੂ ਵਾਲੇ ਅਕਾਲੀ ਦਲ ਨੂੰ। ਤੇ ਰਹਿ ਗਈ ਜੀ ਗੱਲ ਕਾਂਗਰਸ ਦੀ, ਕਾਂਗਰਸ ਨੇ 7 ਸੀਟਾਂ ਜਿੱਤ ਕੇ ਤੇ 2 ਸੀਟਾਂ ਜਿਹੜੀਆਂ ਅਹਿਮ ਸੀਟਾਂ ਸੀਗੀਆਂ sikh kom ਨੇ ਜਿਹੜੀਆਂ ਕੌਮ ਦੇ ਆਗੂਆਂ ਦੇ ਝੋਲੀ 'ਚ ਪਾਤੀਆਂ। ਘੈਂਟ ਗੱਲਾਂ ਬਾਤਾਂ ਹੋਈਆਂ। ਕੱਲ੍ਹ ਦਾ ਜਿਹੜਾ ਮਾਹੌਲ ਆ ਸ਼ਹਿਰ ਦਾ, ਉਹ ਬਿਲਕੁਲ ਗਮਗੀਨ ਮਾਹੌਲ ਦੇ ਵਿੱਚ ਜਿਹੜਾ ਸ਼ਹਿਰ ਸਟੈਂਡ ਲਿਆ ਸ਼ਹਿਰ ਨੇ ਤਕੜਾ। ਤੇ ਹੁਣ ਕਰੀਏ ਜੀ ਗੱਲ ਆਪਾਂ ਫਿਰ ਘਰ ਦੇ ਕੰਮਕਾਰ ਵੀ ਬਹੁਤ ਹੁੰਦੇ ਆ, ਤੇ ਫਿਰ ਆਪਾਂ ਆਉਣਾ ਸੀਗਾ ਪ੍ਰੀ ਟਰੈਵਲ 'ਤੇ। ਪ੍ਰੀ ਟਰੈਵਲ 'ਤੇ ਪਹੁੰਚ ਕੇ ਤੇ ਪੱਠੇ ਪੁੱਠੇ ਸੱਟ ਕੇ ਤੇ ਆਪਾਂ ਪ੍ਰੀ ਟਰੈਵਲ 'ਤੇ ਪਹੁੰਚਣਾ ਸੀਗਾ। ਪਸ਼ੂਆਂ ਨੂੰ ਵੀ ਨਲਾਉਣਾ ਹੁੰਦਾ, ਗਰਮੀ ਬਹੁਤ ਵਾ, ਤੇ ਪਸ਼ੂ ਪਸ਼ੂ ਨਲਾ ਕੇ ਸਾਰਿਆਂ ਨੇ ਗਰਮੀ ਤੋਂ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਬੇਜ਼ਬਾਨੇ ਨੇ, ਕੀ ਕਰ ਸਕਦਾ ਕੋਈ। ਤੇ ਤੁਸੀਂ ਸਾਡੇ ਜਿਹੜਾ ਬਲੌਗ ਹੈ ਜ਼ਰੂਰ ਉਹਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਜਲਦੀ ਇੱਕ ਬ੍ਰੌਡਕਾਸਟ ਚੈਨਲ ਸ਼ੁਰੂ ਕਰਨ ਲੱਗੇ ਹਾਂ। ਇਹਦੇ ਵਿੱਚ ਹੀ ਬ੍ਰੌਡਕਾਸਟ ਜਿਹੜਾ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਰਾਜਨੀਤਿਕ, ਸਮਾਜਿਕ, ਸਮਾਜ ਭਲਾਈ, ਵੱਡੇ ਅਫਸਰ, ਜਿੰਨੀਆਂ ਵੀ ਬੰਗਿਆਂ ਦੀਆਂ ਮਸ਼ਹੂਰ ਸ਼ਖਸੀਅਤਾਂ, ਕੋਈ ਪੱਤਰਕਾਰ ਨੇ, ਇੱਕ ਉਹਨਾਂ ਦੀ ਜੀਵਨੀ ਬਾਰੇ ਜਿਹੜਾ ਆਪਾਂ ਇੱਕ ਬ੍ਰੌਡਕਾਸਟ ਉਹ ਜਲਦੀ ਤੋਂ ਜਲਦੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਮੈਡਮ ਹਾਲੇ ਪੂਰੀ ਗਰਮੀ ਨਾਲ ਭਿੱਜੀ ਪਈ ਸੀਗੀ ਅੱਜ, ਤੇ ਜਾਨੂੰ ਮੈਂ ਕਿਹਾ ਚੱਲ ਮੈਂ ਜਾਨੂੰ ਪਸ਼ੂ ਨਲਾਉਣੇ ਆ, ਤੂੰ ਮਾੜੀ ਜਿਹੀ ਵੀਡੀਓ ਬਣਾ ਦੇ।
ਲਓ ਜੀ, ਗਾਈ ਨੂੰ ਮੈਂ ਖਿੱਚਦਾ ਨਹਾਉਣ ਲਈ, ਪਰ ਕਿੱਥੇ ਮੰਨਦੇ ਆ ਪਸ਼ੂ ਵੀ। ਪਸ਼ੂ ਵੀ ਕਹਿੰਦੇ ਸਾਨੂੰ ਨਾ ਨਲਾਓ, ਅਸੀਂ ਗਰਮੀ 'ਚ। ਮੈਂ ਦੇਖ ਲਓ, ਮੇਰਾ ਜ਼ੋਰ ਲੱਗਿਆ ਪਿਆ, ਮਸੀਂ ਕਿਤੇ ਗਾਈ ਤੁਰੀ ਆ। ਮੈਂ ਕਿਹਾ ਆ ਜਾ ਆ ਜਾ, ਤੈਨੂੰ ਨਲਾ ਦੇਵਾਂ, ਮੇਰੀ ਬੱਸ ਹੋ ਜਾਂਦੀ ਹੈ। ਲਓ ਜੀ, ਉਸ ਤੋਂ ਬਾਅਦ ਆਪਾਂ ਪਸ਼ੂ ਪਸ਼ੂ ਨਲਾ ਕੇ ਤੇ ਆਪਾਂ ਵੀ ਪਹੁੰਚ ਗਏ ਜੀ ਪ੍ਰੀਤ ਟਰੈਵਲ 'ਤੇ। ਸਿਮਰਤੀ ਇਰਾਨੀ 37,000 ਵੋਟਾਂ ਨਾਲ ਇੱਕੋ ਹੀ ਸੀਟ ਜਿਹੜੀ ਆ ਉਹ ਹਾਰੀ ਆ ਬੀਜੇਪੀ, ਕਈ ਸੀਟਾਂ ਹਾਰ ਗਈ ਉੱਦਾਂ ਬੀਜੇਪੀ। ਅਤੇ ਕਰਨਾਲ ਤੋਂ ਮਨੋਹਰ ਲਾਲ ਖੱਟੜ ਜਿੱਤੇ ਆ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ। ਪਰ ਅੰਮ੍ਰਿਤਪਾਲ singh ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਆਪਾਂ ਪੀਜ਼ਾ ਹਟ ਤੋਂ ਮੰਗਾਈ ਚੀਜ਼ ਚਿੱਲੀ। ਚੀਜ਼ ਚਿੱਲੀ ਮੰਗਾ ਕੇ ਅਤੇ ਆਪਾਂ ਛਕਿਆ ਪ੍ਰਸ਼ਾਦਾ। ਅਤੇ ਫਿਰ ਆਪਾਂ ਉੱਥੇ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਆਪਣੇ ਮਿੱਤਰਾਂ ਦੋਸਤਾਂ ਨੂੰ ਫੋਨ ਕੀਤਾ। ਅਤੇ ਇੱਧਰ ਰਾਤ ਨੂੰ ਪ੍ਰੋਗਰਾਮ ਹੋ ਗਿਆ ਸ਼ੁਰੂ। ਅਤੇ ਇੰਦਰਪ੍ਰੀਤ singh ਝਿੱਕਾ, ਭਾਈ ਇਕਬਾਲ singh ਜੀ ਬਹੁਤ ਸਤਿਕਾਰਯੋਗ ਸਾਡੇ ਬੰਗਿਆਂ ਤੋਂ, ਕਾਮੇ ਤੋਂ ਨੇ। ਫਿਰ ਆਪਾਂ ਸ਼ਰਦਾਈ ਪੀਣ ਦੇ ਚੱਕਰ 'ਚ ਆਪਾਂ ਮਜਾਰੀ ਵੱਲ ਵੀ ਘੁੰਮ ਕੇ ਆਏ ਅਤੇ ਘਰੇ ਪਹੁੰਚੇ ਤਾਂ ਬੰਦੇ ਸਾਨੂੰ ਆਏ ਸੀ ਮਿਲਣ, ਕਹਿੰਦੇ ਭਾਈ ਸਾਡੇ ਫੈਨ ਆ, ਬਲੌਗ ਸਾਡੇ ਦੇਖੀ ਦੇ ਠੋਕ ਕੇ। ਲਓ ਜੀ, ਬਲੌਗ ਪੁੱਚੀ ਬਦਮਾਸ਼ ਪਿੰਡ ਝਿੱਕੇ ਤੋਂ, ਇਹ JCB ਚਲਾਉਂਦਾ ਭਾਈ। ਲਓ ਜੀ, ਮਾਸੀ ਦਾ ਮੁੰਡਾ ਆ ਗਿਆ, ਛਾ ਗਿਆ ਵੀ ਮਾਸੀ ਦਾ ਮੁੰਡਾ ਆ ਗਿਆ ਵੀ ਛਾ ਗਿਆ। ਇੱਕ ਹਾਥੀ ਵਾਲੇ ਛਾ ਗਏ ਅਤੇ ਇੱਕ ਮਾਸੀ ਦਾ ਮੁੰਡਾ ਛਾ ਗਿਆ। ਸਾਰੇ ਮੇਰੇ ਬਲੌਗ ਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।